ਜੀ। ਪਿੱਛੇ ਹੀ ਆਪਣੇ ਪਾਕਾ ਸਾਹਿਬ ਗੁਰਦੁਆਰਾ ਤੇ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਤੁਰਿਆ ਹੋਇਆ ਸੀ। ਕੱਲ੍ਹ ਪਾਕਾ ਸਾਹਿਬ ਆ ਕੇ ਰੁਕੇ ਸੀਗੇ ਤੇ ਇਦੋਂ ਗਾਂਹ ਜਾਂਦਾ ਹੁੰਦਾ ਸੀ ਨਗਰ ਕੀਰਤਨ ਦੀਨਾ ਸਾਹਿਬ, ਜਫਰਨਾਮਾ ਸਾਹਿਬ ਜਾਂਦਾ ਹੁੰਦਾ ਤੇ ਜਫਰਨਾਮੇ ਫਿਰ ਸਮਾਪਤੀ ਹੋ ਜਾਂਦੀ ਆ ਨਗਰ ਕੀਰਤਨ ਦੀ। ਸੋ ਸੇਵਾਦਾਰ ਵੀਰ ਵੀ ਇੱਥੇ ਮੂਹਰੇ ਝਾੜੂ ਲਾ ਰਹੇ ਆ, ਸਾਰਾ ਸੇਵਾਦਾਰ ਅੰਦਰ ਵੀ ਸੇਵਾ ਕਰਵਾ ਰਹੇ ਆ ਵੀਰ। ਤੇ ਸੋ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਜੀ ਲਾਈਵ ਨਗਰ ਕੀਰਤਨ ਦਾ, ਜਾਣੀ ਕਿ ਉੱਦਾਂ ਲਾਈਵ ਨਹੀਂ ਹੁੰਦਾ, ਇੱਦਾਂ ਦਿਖਾਵਾਂਗੇ ਵੀ ਵੀਡੀਓ ਬਣਾ ਕੇ ਸਾਰਾ ਤੁਹਾਨੂੰ ਦਰਸ਼ਨ ਕਰਾਵਾਂਗੇ ਨਗਰ ਕੀਰਤਨ ਦੇ, ਹਨਾ। ਸੋ ਬਣੇ ਰਹੋ ਜੀ ਆਪਣੇ ਨਾਲ YouTube channel ਤੇ ਤੇ Facebook ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਹਨਾ। ਸੋ ਤੁਹਾਨੂੰ ਦਿਖਾਵਾਂਗੇ ਜੋ ਮੇਰੇ ਵੀਰ ਬਾਹਰ ਬੈਠੇ ਆ ਜਾਂ ਪਿੰਡ ਤੋਂ ਬਾਹਰ ਆ ਜਾਂ ਹਨਾ ਨਹੀਂ ਦੇਖ ਸਕਦੇ, ਸੋ ਵੀਡੀਓ ਤੇ ਦੇਖ ਸਕਦੇ ਆ ਉਹ, ਹਨਾ। ਸੋ ਮਿਲਦੇ ਆ ਜੀ ਗਾਂਹ, ਫਿਰ ਇਦੋਂ ਗਾਂਹ ਸੈਦੋ ਜਾਊਗਾ, ਸੈਦੋ ਤੋਂ ਗਾਂਹ ਫਿਰ ਦੀਨਾ ਸਾਹਿਬ ਜਾਣਾ ਨਗਰ ਕੀਰਤਨ ਨੇ। ਸੋ ਜਿੱਥੇ ਜਿੱਥੇ ਜਾਊਗਾ ਆਪਾਂ ਉੱਥੇ ਉੱਥੇ ਦੀ ਵੀਡੀਓ ਬਣਾਵਾਂਗੇ, ਠੀਕ ਹੈ ਜੀ। ਹੁਣ ਨਾ ਇੱਥੋਂ ਤੁਰ ਪਿਆ ਨਗਰ ਕੀਰਤਨ, ਇੱਥੋਂ ਪਾਕਾ ਸਾਹਿਬ ਗੁਰਦੁਆਰੇ ਤੋਂ ਇੱਥੋਂ ਤੁਰ ਪਿਆ ਨਗਰ ਕੀਰਤਨ ਤੇ ਹੁਣ ਇਦੋਂ ਗਾਂਹ ਜਾਊਗਾ ਸੈਦੋ ਕੇ। ਸੋ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ। ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਕਰੋ ਜੀ ਘੋੜਿਆਂ ਦੇ ਦਰਸ਼ਨ, ਬਾਬਾ ਜੀ ਦੇ ਘੋੜੇ ਆ।
ਉਹ ਮੰਜ਼ਿਲ ਮਾਰਦੇ ਗੁਰੂ ਆ ਗਏ ਤੇ ਆ ਕੇ ਭਾਗ ਇਸ ਧਰਤ ਨੂੰ ਲਾਇਆ ਹੈ।
ਕਰੋ ਜੀ ਪਾਲਕੀ ਸਾਹਿਬ ਦੇ ਦਰਸ਼ਨ, ਪੰਜ ਪਿਆਰੇ ਆਪਣੇ।
ਉਹ ਬੜੀ ਸ਼ਰਧਾ ਤੇ ਪ੍ਰੇਮ ਦਿਖਾਇਆ ਹੈ।
ਵਾਹਿਗੁਰੂ ਸੱਚੇ ਪਾਤਸ਼ਾਹ। ਕਰੋ ਜੀ ਪਾਲਕੀ ਸਾਹਿਬ ਦੇ ਦਰਸ਼ਨ ਕਰੋ।
ਪੱਟੀ ਕਰੀ ਜੋ ਉਂਗਲੀ ਦਰਦ ਕਰਦੀ, ਸੋਜਾ ਕਾਫੀ ਜੋ ਉਂਗਲ ਤੇ ਆਇਆ, ਸੋਜ ਲਾਉਣ ਲਈ ਇੱਕ ਲੋਹਾਰ ਤਾਈ। ਕਿਹੜੀ ਦਸ਼ਮੇਸ਼ ਤੇ ਬਣੀ ਲਾਗੋ ਬਿਪਤਾ ਕੇ ਪੇਟ ਨਾ ਪਾਵੇ, ਜਿਹੜੀ ਦਸ਼ਮੇਸ਼ ਤੇ ਬਣੀ ਲਾਗੋ ਬਿਪਤਾ ਕੇ ਪੇਟ ਨਾ ਪਾਵੇ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਕਦੇ ਵੇਖੀ ਨਾ ਮੁਸੀਬਤ ਜਹਾਨਾ, ਉਹ ਜਿਹੜੀ ਦਸ਼ਮੇਸ਼ ਤੇ ਬਣੀ। ਕਦੇ ਵੇਖੀ ਨਾ ਮੁਸੀਬਤ ਜਹਾਨਾ, ਬਈ ਜਿਹੜੀ ਦਸ਼ਮੇਸ਼ ਤੇ ਬਣੀ।
ਕਦੇ ਵੇਖੀ ਨਾ ਮੁਸੀਬਤ ਜਹਾਨ, ਜਿਹੜੀ ਦਸ਼ਮੇਸ਼ ਤੇ ਬਣੀ। ਕਦੇ ਵੇਖੀ ਨਾ ਮੁਸੀਬਤ ਜਹਾਨ, ਜਿਹੜੀ ਦਸ਼ਮੇਸ਼ ਤੇ ਬਣੀ।
ਉਹ ਰਾਮ ਤੇ ਕ੍ਰਿਸ਼ਨ ਜਾਂ ਬਰਮਾ ਮਹੇਸ਼ ਵੇਖੋ, ਬਈ ਮੰਨਦੇ ਆ ਲੋਕੀ ਸ਼ਿਵ ਵਿਸ਼ਨੂੰ ਗਣੇਸ਼ ਨੂੰ। ਪੀਰ ਜਾਂ ਫਕੀਰ ਪੈਗੰਬਰ ਜਾਂ ਦੇਵਤੇ ਨੇ, ਬਈ ਝੱਲਿਆ ਨਾ ਕਿਸੇ ਐਨੇ ਦੁੱਖ ਤੇ ਕਲੇਸ਼ ਨੂੰ।
ਬਿਪਤਾ ਦਾ ਰਾਹੀ ਬਣਿਆ,
ਬਿਪਤਾ ਦਾ ਰਾਹੀ ਬਣਿਆ, ਬਿਪਤਾ ਦਾ ਰਾਹੀ ਬਣਿਆ,
ਬਿਪਤਾ ਦਾ ਰਾਹੀ ਬਣਿਆ, ਬਿਪਤਾ ਦਾ ਰਾਹੀ ਬਣਿਆ।
ਸੋਢੀ ਪਾਤਸ਼ਾਹ ਕਲਗੀਆਂ ਵਾਲਾ, ਬਿਪਤਾ ਦਾ ਰਾਹੀ ਬਣਿਆ। ਸੋਢੀ ਪਾਤਸ਼ਾਹ ਕਲਗੀਆਂ
ਦਾ ਰਾਹੀ ਬਣਿਆ, ਸੋਢੀ ਪਾਤਸ਼ਾਹ
ਉਹ ਕਿਹੜੀ ਬਿਪਤਾ ਦੀ ਘੜੀ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਪਈ। ਨਾ ਘਰ ਰਿਹਾ, ਨਾ ਪਰਿਵਾਰ ਰਿਹਾ, ਨਾ ਪੁੱਤਰ ਰਹੇ, ਨਾ ਸਿੰਘ ਸੂਰਮੇ, ਸਭ ਕੁਝ ਨਸ਼ਾ ਬੰਦੀ ਜੀ। ਇਹ ਮਹਾਨਗਰ ਕੀਰਤਨ ਉਹ ਨਹੀਂ ਰਹਿਣਾ ਪਾਉਂਦਾ।
ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੀਨਾ ਸਾਹਿਬ ਵਿਖੇ ਜ਼ਫਰਨਾਮਾ ਲਿਖਦੇ ਹੋਏ।
ਬੜਾ ਸੁਖੀ ਲੱਗਦਾ।
ਜੀ ਆਲਮਗੀਰ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਈ ਨਿਗਾਹੀਆ ਜੀ ਘੋੜਾ ਭੇਂਟ ਕਰਦੇ ਹੋਏ।
ਹਰ ਆਪ ਰਚਾਇਆ ਜੀ ਸੰਗਤ ਮੇਲਾ। ਇਹਨੂੰ ਕੋਈ ਪ੍ਰਬੰਧਕ ਕਮੇਟੀ ਨਹੀਂ ਚਲਾਉਂਦੀ, ਕੋਈ ਇਹਨੂੰ ਕੋਈ ਸੰਸਥਾ ਹਾਜ਼ਰ ਹੈ, ਸ਼ਹੀਦ ਸਿੰਘਾਂ ਦਾ ਪਹਿਰਾ ਵੀ ਹਾਜ਼ਰ ਹੈ।
ਅਲਫੂ ਅਤੇ ਗਾਮੂ ਗੁਰੂ ਜੀ ਨੂੰ ਦੇਖ ਕੇ ਰੌਲਾ ਪਾਉਂਦੇ ਹੋਏ। ਗਣੀ ਖਾਂ ਅਤੇ ਨਬੀ ਖਾਂ ਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਲੈ ਜਾਂਦੇ ਹੋਏ।
ਅਨੰਦਪੁਰ ਅਸੀਂ ਤਾਂ ਹੋਕਾ ਦੇਣ ਵਾਲੇ ਆ ਵੀ ਭਾਈ ਜਾਗਦੇ ਰਹਿਣਾ, ਗੁਰੂ ਜੀ ਆਏ ਹੈ।
ਸ਼ਾਹੀ ਟਿੱਬੀ ਤੇ ਭਾਈ ਉਦੇ ਸਿੰਘ ਜੰਗ ਕਰਦਾ ਹੋਇਆ।
ਪੰਜ ਪਿਆਰੇ ਸਿੰਘ, ਨਿਸ਼ਾਨਚੀ ਸਿੰਘ ਅਨੰਦਪੁਰ ਸਾਹਿਬ ਤੋਂ। ਤੁਸੀਂ ਹੁਣ ਭਾਵਨਾ ਲੈ ਕੇ ਗੁਰੂ ਚਰਨਾਂ ਵਿੱਚ ਆਓ, ਫਿਰ
ਸਾਹਿਬਜ਼ਾਦਾ ਅਜੀਤ ਸਿੰਘ ਸਰਸਾ ਨਦੀ ਕਿਨਾਰੇ ਜੰਗ ਕਰਦੇ ਹੋਏ।
ਆਓ ਲੈ ਜੋ।
ਗੁਰਦੁਆਰਾ ਮੋਤੀ ਸਾਹਿਬ ਪੁਰਾਣੇ ਮਾਡਲ ਦਾ ਨਾ।
ਆ ਪੁਰਾਣਾ ਮਾਡਲ ਆ।
ਲੈ ਸਮਾਪਤੀ ਕਰ।